Hi! Hi! Mutta Ban, Mutta hi, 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 hi. Jab Sirkar, Mutta Ban, Mutta Ban, Mutta Ban. Aati haiya, ਪੰਜ ਥੇ ਬੰਦੀਆਂ ਸਾਡੀਆਂ ਹੁਣ ਇਕੱਠੀਆਂ ਹੋ ਚੁੱਕੀਆਂ ਨੇ ਤੇ ਪੰਜ ਥੇ ਬੰਦੀਆਂ ਇੱਕ ਸਪੈਸ਼ਲ ਕੇਡਰ ਸਾਂਝਾ ਜਿਹੜਾ ਫਰੰਟ ਪੰਜਾਬ ਬਣ ਚੁੱਕਿਆ ਜੀ ਤੇ ਇਹਦੇ ਵਿੱਚ ਸਾਡੀ ਮੈਂਨ ਕਲਤਸਨ ਇਹੀ ਬਣਦੀ ਹੈ ਜੀ ਜੇ ਜਿਵੇਂ ਮੈਂ ਦੱਸਿਆ ਵੀ 10 ਨਵੰਬਰ ਨੂੰ ਸਾਡੀ ਜਿਹੜੀ ਮੀਟਿੰਗ ਸੀ ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ ਹੋਈ ਸੀ ਤੇ ਇਸ ਮੀਟਿੰਗ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਵੱਲੋਂ ਬਹੁਤ ਹੀ ਘਟੀਆਂ ਸ਼ਬਦਾਵਲੀ ਦੇ ਨਾਲ ਇੱਕ ਮਹਿਲਾ ਦੇ ਆਪਣਾ ਮੀਟਿੰਗ ਜਿਹੜੀ ਕੀਤੀ ਗਈ ਆ ਤੇ ਉਹ ਜਿਹੜੀ ਸ਼ਬਦਾਵਲੀ ਅਸੀਂ ਇੱਥੇ ਦੱਸ ਨਹੀਂ ਸਕਦੇ ਹੈਗੇ ਕਿ ਸਾਡੇ ਟੀਚਰਸ ਨੂੰ ਬਹੁਤ ਹੀ ਬਹਾਜੜਾ ਆਇਆ ਬਹੁਤ ਹੀ ਮਨ ਮੋਸ਼ੇ ਸਾਹਮਣਾ ਕਰਨਾ ਪਿਆ ਤੇ ਟੀਚਰਾਂ ਦਾ ਮਾਣ ਸਨਮਾਨ ਢਾਹ ਲੱਗੀ ਆ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਰਾਸ਼ਟਰ ਨਰਮਤਾ ਆਏ ਹੋ ਤੁਸੀਂ ਦੇਸ਼ ਨੂੰ ਸਿਰਜਣਾ ਫਾ ਰਹੇ ਹੋ ਤੁਸੀਂ ਰਾਸ਼ਟਰ ਦਾ ਮਾਣ ਕਰਦਾਂ ਵਾਲੇ ਹੋ ਤੇ ਇੱਕ ਪਾਸੇ ਸਰਕਾਰਾਂ ਜਿਹੜੀਆਂ ਉਹ ਕਹਿੰਦੀਆਂ ਤੁਸੀਂ ਆਪਣੇ ਅਧਿਆਪਕਾਂ ਨੇ ਸਕੂਲਾਂ ਦੇ ਵਿੱਚ ਗੰਦ ਪਾਇਆ ਸਕੂਲਾਂ ਦਾ ਮਾਹੌਲ ਖਰਾਬ ਕੀਤਾ ਹੋਇਆ ਤੇ ਫਿਰ ਸਿੱਖਿਆ ਕ੍ਰਾਂਤੀਕਾਰੀ ਹੋਈ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਤੇ ਖਾਸ ਕਰ ਵਿੱਤ ਮੰਤਰੀ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡਾ ਅੱਜ ਅਸੀਂ ਤੇ ਪੁਤਲਾ ਫੂਕਣ ਆਏ ਆ ਤੇ ਜੇ ਤੁਸੀਂ ਸਭ ਤੋਂ ਮਾਫੀ ਤਾਂ ਅਸੀਂ ਆਉਣ ਸਾਲ ਵਿੱਚ ਤੁਹਾਡਾ ਤੁਹਾਡੇ ਖਿਲਾਫ ਅਸੀਂ ਹੋਰ ਤਿੱਖੇ ਸੰਘਰਸ਼ ਨਾਲ ਵਿਤਰਾਂਗੇ ਤੇ ਇਸ ਕਰਕੇ ਤੇ ਜੋ ਸਾਡੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ 28 ਜੁਲਾਈ 2003 ਨੂੰ ਸਾਡੇ ਨਾਲ ਤੁਸੀਂ ਸਾਨੂੰ ਆਰਡਰ ਦਿੱਤੇ ਸੀਗੇ ਉਹਦੇ ਵਿੱਚ ਤੁਸੀਂ ਸਾਡੇ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਤੇ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਪੂਰੇ ਪੇਸਕੇਲ ਨਾਲ ਤੁਹਾਨੂੰ ਪੱਕੇ ਕਰਾਂਗੇ ਪਰ ਸਾਨੂੰ ਤੁਸੀਂ ਪੱਕੇ ਨਹੀਂ ਕੀਤਾ ਤੁਸੀਂ ਵੱਡੇ ਵੱਡੇ ਬੋਰਡ ਲਾ ਕੇ ਤੁਸੀਂ ਇੰਨਾ ਵੱਡੇ ਲੈਵਲ ਤੇ ਪ੍ਰਚਾਰ ਕੀਤਾ ਪਰ ਅਸੀਂ ਪੱਕੇ ਨਹੀਂ ਹੋਏ ਤੇ ਅਸੀਂ ਹੁਣ ਤੁਹਾਡੇ ਜਿਹੜੇ ਖੁਲਾਸੇ ਨੇ ਉਹ ਪੂਰੇ ਖੁੱਲ ਕੇ ਤੁਹਾਡੇ ਸਾਹਮਣੇ ਲੋਕਾਂ ਸਾਹਮਣੇ ਲੈ ਕੇ ਮੰਗੇ ਤੇ ਤੁਸੀਂ ਇਹ ਦੇ ਸਮਝੋ ਕਿ ਤੁਸੀਂ ਜਿੱਤ ਚੁੱਕੇ ਹੋ ਇਹ ਇਹ ਪਬਲਿਕ ਹੀ ਹੁੰਦੀ ਆ ਜੋ ਇੱਕ ਨੇਤਾ ਨੂੰ ਬਣਾਉਂਦੀ ਹੁੰਦੀ ਆ ਤੇ ਉਹਦੇ ਵਿਰੋਧ ਵਿੱਚ ਵੀ ਖੜਦੀ ਹੁੰਦੀ ਆ ਸੋ ਇਸ ਕਰਕੇ ਅਸੀਂ ਜੇ ਤੁਹਾਨੂੰ ਅਸੀਂ ਬਹੁਤ ਪ੍ਰਚਾਰ ਕਰਕੇ ਤੁਹਾਨੂੰ ਸੱਤਾ ਵਿੱਚ ਲੈ ਕੇ ਆਏ ਆ ਤੁਹਾਡੀ ਝੋਲੇ 'ਚ 92 ਐਮਐਲਏ ਪਾਏ ਆ ਤਾਂ ਅਸੀਂ ਜਲਦੀ ਹੀ ਤੁਹਾਡਾ ਜਿਹੜਾ ਵਿਰੋਧ ਬਹੁਤ ਠਿੱਖਾ ਕਰਨ ਵਾਲੇ ਆ ਤੇ ਤੁਸੀਂ ਇਹ ਨਾ ਭੁੱਲਿਓ ਕਿ ਅਸੀਂ ਇਹਨਾਂ ਅਧਿਆਪਕਾਂ ਨੂੰ ਲਾਰਾ ਲੱਪਾ ਲਾ ਕੇ ਇੱਕ ਸਾਈਡ ਕਰ ਦਿੱਤਾ ਅਸੀਂ ਲਾਰਾ ਲੱਪਾ ਲੈ ਕੇ ਤੁਹਾਡੇ ਸਾਈਡ ਹੋਣ ਵਾਲੇ ਨਹੀਂ ਸਾਡਾ ਪਹਿਲਾਂ ਜਿਹੜਾ ਵਿਰੋਧ ਆ ਸਰਕਾਰ ਬਹੁਤ ਹੰਡਾ ਚੁੱਕਿਆ ਨੇ ਤੇ ਜਿਹੜੀ ਹੁਣੇ ਆਪ ਸਰਕਾਰ ਸਾਡਾ ਜਿਹੜਾ ਬਹੁਤ ਤਿੱਖਾ ਵਿਰੋਧ ਸਾਡਾ ਇਹ ਹੰਡੋਣਾ ਪਵੇ ਕਾ ਜੀ ਕਰ ਰਹੇ ਹੋ ਕਿਥੇ ਕਰ ਰਹੇ ਹੋ ਕਿਉਂ ਕਰੀ ਮੇਰਾ ਨਾਮ ਦੀ ਸੁਖਜਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਐਸੋਸੀਏਟ ਪੰਜਾਬ ਅਧਿਆਪਕ ਯੂਨੀਅਨ ਪੰਜਾਬ ਤੇ ਇਸ ਸਮੇਂ ਜੀ ਅਸੀਂ ਡੀਸੀ ਦਫਤਰ ਦੇ ਬਾਹਰ ਲੁਧਿਆਣੇ ਦੇ ਪ੍ਰੋਟੈਸਟ ਕਰ ਰਹੇ ਆ ਮਰਪਾਲ ਸਿੰਘ ਟੀਮਾ ਦੇ ਵਿਰੁੱਧ ਜੋ ਕਿ ਵਿੱਤ ਮੰਤਰੀ ਪੰਜਾਬ ਨੇ ਕਿਉਂ ਦਾ ਸਰਕਾਰ ਨੇ ਇਹ ਕਿ ਪਿਛਲੀ 10 ਤਰੀਕ ਨੂੰ ਸਾਡੀ ਇਹਨਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ ਸਾਡੇ ਸਾਝੇ ਫਰੰਟ ਵੱਲੋਂ ਸਾਡੀਆਂ ਵੱਖ-ਵੱਖ ਯੂਨੀਅਨ ਜੋ ਇੱਕ ਫਰੰਟ ਵੱਲ ਇਕੱਠੀਆਂ ਹੋਈਆਂ ਨੇ ਉਹਨਾਂ ਵੱਲੋਂ ਸਾਡੀ ਲੇਡੀਜ਼ ਅਧਿਆਪਕ ਜਿਹੜੇ ਤਿੰਨ ਲੇਡੀਜ਼ ਅਧਿਆਪਕ ਉੱਥੇ ਪਹੁੰਚੇ ਸੀ ਤੇ ਨਾਲ ਹੀ ਸਾਡੇ ਇੱਕ ਜੈਂਟਸ ਟੀਚਰ ਸੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਹਰਪਾਲ ਸਿੰਘ ਟੀਮਾ ਵੱਲੋਂ ਬੜੀ ਹੀ ਭੱਦਰ ਸ਼ਬਦਾਵਲੀ ਦਾ ਜਿਹੜਾ ਆ ਭੱਦਰ ਸ਼ਬਦਾਵਲੀ ਜਿਹੜੀ ਉਹ ਵਰਤੋਂ ਕੀਤੀ ਗਈ ਆ ਸਾਡੇ ਜੋ ਲੇਡੀਜ਼ ਟੀਚਰ ਸੀ ਉਹਨਾਂ ਨੂੰ ਬੜੇ ਹੀ ਗੰਦੇ ਸ਼ਬਦ ਬੋਲੇ ਗਏ ਨੇ ਜੋ ਕਿ ਨਾ ਸੁਣਨ ਯੋਗ ਸੀ ਸੋ ਇਹ ਇਕੱਲੇ ਸਾਡੇ ਡਿਡਿਜ਼ ਦੇ ਆਪ ਕੋ ਨਹੀਂ ਸਮੂਹ ਅਧਿਆਪਕ ਵਰਗ ਨੂੰ ਠੇਸ ਪਹੁੰਚਾਈ ਗਿਆ ਸਗੋਂ ਉਹਨਾਂ ਨੇ ਅਧਿਆਪਕ ਸਮੂਹ ਅਧਿਆਪਕ ਵਰਗ ਨੂੰ ਇੱਕ ਤਰ੍ਹਾਂ ਦੇ ਇਹ ਦੱਸਿਆ ਕਿ ਸਾਡੇ ਸਾਰੇ ਮਹਿਕਮੇ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਜਦ ਕਿ ਸਾਡੇ ਨਗੁਣੀਆ ਤਨਖਾਹ 'ਤੇ ਕੰਮ ਕਰਨ ਵਾਲੇ 18-18 ਸਾਲ ਤੋਂ ਸਾਡੇ ਟੀਚਰ ਬੈਠੇ ਨੇ ਜੋ ਬਹੁਤ ਹੀ ਨਗੁਣੀਆ ਤਨਖਾਹ 'ਤੇ ਕੰਮ ਕਰਕੇ ਅੱਜ ਤੱਕ ਸਕੂਲਾਂ ਨੂੰ ਤਰੱਕੀ ਤੇ ਲੈ ਗਏ ਨੇ بڑے ਬੱਚੇ ਜਿਹੜੇ ਉੱਚ-ਉੱਚ ਅਹੁਦਿਆਂ ਤੇ ਸਾਡੇ ਪੜਕ ਪੜਾ ਕੇ ਜਿਹੜੇ ਉਹ ਲੱਗ ਚੁੱਕੇ ਨੇ ਸੋ ਸਰਕਾਰ ਸਾਨੂੰ ਕੁਝ ਦੇਣ ਦੀ ਬਜਾਏ ਸੋਕ ਤੇ ਇਹਨੇ ਬੰਦੇ ਸ਼ਬਦਾਵਲੀ ਬੋਲੀ ਆ ਜੋ ਕਿਸੇ ਤਰ੍ਹਾਂ ਤੁਸੀਂ ਤੁਹਾਨੂੰ ਇੱਕ ਐਜੈਂਟਸ ਟੀਚਰ ਇੱਕ ਐਜੈਂਟਸ ਦੂਜੇ ਐਜੈਂਟਸ ਨੂੰ ਵੀ ਨਹੀਂ ਦੱਸ ਸਕਦਾ ਕਿ ਜੋ ਇੱਧਰ ਪੱਲੇ ਇੱਧਰ ਨਾਲ ਸ਼ਬਦ ਬੋਲੇ ਨੇ ਕੀ ਮੰਗਾ ਲੜੀ ਰਣਨੀਤੀ ਕੀ ਹੋਊਗੀ ਤੁਹਾਡੀ ਸਰ ਰਣਨੀਤੀ ਇਹ ਆ ਕਿ ਅਸੀਂ ਜੇ ਸਾਡਾ ਜੋ ਮਾਹੌਲ ਆ ਜਿਹੜਾ ਬਣਾਇਆ ਹੋਇਆ ਪਰ ਟੈਸਟ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਹਰਪਾਲ ਸਿੰਘ ਟੀਮਾਂ ਨੂੰ ਆਪਣੀ ਪੋਸਟ ਤੋਂ ਅਸਤੀਫਾ ਨਹੀਂ ਦਿੰਦੇ ਸਾਰਿਆਂ ਤੋਂ ਲੋਕ ਲੋਕ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਸਾਡਾ ਬਾਦਸਤੂਰ ਜਿਹੜਾ ਪ੍ਰੋਟੈਸਟ ਜਾਊਗਾ ਤੇ ਸਾਡੀ ਅਸੀਂ ਮੰਗਾਂ ਦੇ ਲਈ ਆਪਣੀਆਂ ਰੈਲੀਆਂ ਰੱਖਦੇ ਰਾਵਾਂਗੇ ਆਉਣ ਵਾਲੇ ਸਮੇਂ ਵਿੱਚ ਜਲਦੀ ਸਾਡਾ ਜਿਹੜਾ ਵੱਡਾ ਐਕਸ਼ਨ ਹੋਊਗਾ ਦੜਬੇ ਦੇ ਵਿੱਚ ਬਿਹਰਪਾਲ ਚੀਮੇ ਦਾ ਜਿਹੜਾ ਵਾ ਭਰਾਉ ਕੀਤਾ ਜਾਊਗਾ